ਦਵਾਈਆਂ ਦੀ ਗੁਣਵੱਤਾ ਜਾਂਚ ਕੀਤੀ ਗਈ, ਜਿਸ ਦੇ ਵਿੱਚ ਦੱਸਦੇ ਕਿ ਇੱਕ ਸੌ ਬਾਰਾਂ ਦਵਾਈਆਂ ਦੇ ਸੈਂਪਲ ਜੋ ਹੈ ਫੇਲ ਹੋ ਚੁੱਕੇ ਨੇ। ਤਾਂ ਇਹਨਾਂ ਇੱਕ ਸੌ ਬਾਰਾਂ ਦਵਾਈਆਂ ਦੇ ਵਿੱਚ ਦੱਸਦੇ ਕਿ ਪੰਜਾਬ ਦੀਆਂ ਗਿਆਰਾਂ ਦਵਾਈਆਂ ਵੀ ਸ਼ਾਮਿਲ ਨੇ। ਜੋ ਤੁਸੀਂ ਦਵਾਈਆਂ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਖਾਂਦੇ ਹੋ, ਤਾਂ ਉਹ ਦਵਾਈਆਂ ਦੱਸਦੇ ਕਿ ਗੁਣਵੱਤਾ ਜਾਂਚ ਦੇ ਵਿੱਚ ਫੇਲ ਹੋ ਚੁੱਕੀਆਂ ਨੇ। ਤਾਂ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦਰਅਸਲ ਦੱਸਦੇ ਕਿ Central Drugs Standard Control Organisation ਦੇ ਵੱਲੋਂ ਜੋ ਹੈ ਇਹ ਗੁਣਵੱਤਾ ਜਾਂਚ ਕੀਤੀ ਗਈ ਹੈ। ਦੱਸਦੇ ਕਿ ਦਵਾਈਆਂ ਦੀ ਗੁਣਵੱਤਾ ਬਾਰੇ ਉਹਨਾਂ ਦੇ ਵੱਲੋਂ ਗੰਭੀਰ ਸਵਾਲ ਖੜੇ ਕੀਤੇ ਗਏ ਤੇ ਜਿਸ ਤੋਂ ਬਾਅਦ ਜਾਂਚ ਕੀਤੀ ਗਈ। ਵੱਖ-ਵੱਖ ਦੱਸਦੇ ਕਿ ਲੈਬੋਰਟਰੀਜ਼ ਦੇ ਵਿੱਚ ਇਹ ਜਾਂਚ ਕੀਤੀ ਗਈ ਹੈ ਤੇ ਜੋ ਸੈਂਪਲ ਦੱਸਦੇ ਕਿ ਸਾਹਮਣੇ ਆਏ, ਉਹ ਫੇਲ ਪਾਏ ਗਏ ਨੇ। ਇੱਕ ਸੌ ਬਾਰਾਂ ਦਵਾਈਆਂ ਪੂਰੇ ਭਾਰਤ ਦੇ ਵਿੱਚ ਜੋ ਹੈ ਗੁਣਵੱਤਾ ਜਾਂਚ ਦੇ ਵਿੱਚ ਫੇਲ ਹੋ ਗਈਆਂ, ਜਦਕਿ ਇਹਨਾਂ ਹੀ ਇੱਕ ਸੌ ਬਾਰਾਂ ਦਵਾਈਆਂ ਦੇ ਵਿੱਚ ਪੰਜਾਬ ਦੀਆਂ ਵੀ ਗਿਆਰਾਂ ਦਵਾਈਆਂ ਸ਼ਾਮਿਲ ਨੇ, ਜੋ ਕਿ ਗੁਣਵੱਤਾ ਜਾਂਚ ਦੇ ਵਿੱਚ ਫੇਲ ਹੋ ਗਈਆਂ। ਤਾਂ ਉਹ ਦਵਾਈਆਂ ਕਿਹੜੀਆਂ ਨੇ, ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ। ਦਰਅਸਲ ਤੁਹਾਨੂੰ ਦੱਸਦੇ ਕਿ ਇਹਨਾਂ ਦਵਾਈਆਂ ਦੀ ਵਰਤੋਂ ਦਿਲ ਦੀ ਬਿਮਾਰੀ, cancer, sugar, high blood pressure, ਦਮਾ, ਇਨਫੈਕਸ਼ਨ ਜਾਂ ਫਿਰ ਦੱਸਦੇ ਕਿ ਦਰਦ ਜਾਂ ਜਦੋਂ ਸਵੈਲਿੰਗ ਦੇ ਲਈ ਕੋਈ ਦਵਾਈ ਤੁਸੀਂ ਖਾਂਦੇ ਹੋ, ਅਨੀਮੀਆ ਅਤੇ ਮਿਰਗੀ ਵਰਗੀਆਂ ਬਿਮਾਰੀਆਂ ਦੇ ਇਲਾਜ ਦੇ ਲਈ ਕੀਤੀ ਜਾਂਦੀ ਹੈ। ਸੋ ਇਹਨਾਂ ਇਲਾਜ ਦੇ ਲਈ ਜਿਹੜੀ ਤੁਸੀਂ ਦਵਾਈਆਂ ਖਾਂਦੇ ਹੋ, ਉਹ ਸੈਂਪਲ ਜੋ ਹੈ ਗੁਣਵੱਤਾ ਜਾਂਚ ਦੇ ਫੇਲ ਪਾਏ ਗਏ ਨੇ। ਦੱਸਦੇ ਕਿ ਕੁਝ ਦਿਨ ਪਹਿਲਾਂ ਹੀ ਪੰਜਾਬ ਸਰਕਾਰ ਨੇ ਕੋਲਡਰਿਫ ਕਫ ਸਿਰਪ ਦੇ ਸਮੇਤ ਜੋ ਹੈ ਅੱਠ ਦਵਾਈਆਂ ਦੀ ਵਰਤੋਂ ਤੇ ਪਾਬੰਦੀ ਲਗਾਈ ਸੀਗੀ, ਤਾਂ ਹੁਣ ਹੋਰ ਦਵਾਈਆਂ ਦੇ ਜਿਹੜੀ ਗੁਣਵੱਤਾ ਜਾਂਚ ਹੈ ਉਹ ਫੇਲ ਹੋ ਗਈ ਹੈ। ਸੋ ਦੱਸੇ ਕਿ ਸਭ ਤੋਂ ਵੱਧ ਦਵਾਈਆਂ ਜੋ ਹੈ ਉਣਤਾਲੀ ਉਹ ਹਿਮਾਚਲ ਪ੍ਰਦੇਸ਼ ਦੀਆਂ ਦੱਸੀਆਂ ਜਾ ਰਹੀਆਂ ਨੇ, ਜੋ ਕਿ ਫੇਲ ਹੋ ਚੁੱਕੀਆਂ ਨੇ ਗੁਣਵੱਤਾ ਜਾਂਚ ਦੇ ਵਿੱਚ, ਤੇ ਬਾਕੀ ਸੋਲਾਂ ਗੁਜਰਾਤ ਦੀਆਂ ਨੇ, ਬਾਰਾਂ ਉੱਤਰਾਖੰਡ, ਗਿਆਰਾਂ ਪੰਜਾਬ ਦੀਆਂ ਤੇ ਛੇ ਮੱਧ ਪ੍ਰਦੇਸ਼ ਦੀਆਂ ਦਵਾਈਆਂ ਸ਼ਾਮਿਲ ਨੇ, ਜਦਕਿ ਹੋਰ ਵੀ ਰਾਜਾਂ ਤੋਂ ਕਈ ਦਵਾਈਆਂ ਨੇ ਜੋ ਕਿ ਗੁਣਵੱਤਾ ਜਾਂਚ ਦੇ ਵਿੱਚ ਫੇਲ ਹੋ ਚੁੱਕੀਆਂ ਨੇ। ਸੋ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਤਿੰਨ ਕਫ ਸਿਰਪ ਵੀ ਇਹਨਾਂ ਦੇ ਵਿੱਚ ਸ਼ਾਮਿਲ ਨੇ। ਤਿੰਨ ਕਫ ਸਿਰਪ ਦਵਾਈਆਂ ਵੀ ਦੱਸੇ ਕਿ ਗੁਣਵੱਤਾ ਜਾਂਚ ਦੇ ਵਿੱਚ ਫੇਲ ਪਾਈਆਂ ਗਈਆਂ। ਸੋ ਜਿਨ੍ਹਾਂ ਨੂੰ ਹੁਣ ਦੱਸੇ ਕਿ ਇਹ ਤੇ ਇਹਨਾਂ ਦੀ ਪ੍ਰੋਪਰ ਇੱਕ ਜਾਂਚ ਜਿਹੜੀ ਹੈ ਉਹ ਕੀਤੀ ਜਾਵੇਗੀ। ਤੇ ਨਾਲ ਹੀ ਨਾਲ ਦੱਸੇ ਕਿ ਸੀਡੀਐਸਸੀਓ ਦੀ ਰਿਪੋਰਟ ਤੋਂ ਬਾਅਦ ਹੁਣ ਇਹਨਾਂ ਦਵਾਈਆਂ ਵਾਲੇ ਬੈਚਾਂ ਨੂੰ ਜੋ ਹੈ ਬਾਜ਼ਾਰ ਤੋਂ ਹਟਾਉਣ ਦੀ ਪ੍ਰਕਿਰਿਆ ਉਹ ਤੇਜ਼ ਕਰ ਦਿੱਤੀ ਗਈ ਹੈ ਤੇ ਸਾਰੇ ਹੀ ਮੈਡੀਕਲ ਸਟੋਰਾਂ, ਡਾਕਟਰਾਂ ਤੇ ਹਸਪਤਾਲਾਂ ਨੂੰ ਇਹਨਾਂ ਦਵਾਈਆਂ ਨੂੰ ਤੁਰੰਤ ਜੋ ਹੈ ਦੱਸ ਕਿ ਆਪਣੇ ਸਟੋਰ ਦੇ ਵਿੱਚੋਂ ਬਾਹਰ ਕੱਢਣ ਦੇ ਨਿਰਦੇਸ਼ ਦੇ ਦਿੱਤੇ ਗਏ ਨੇ ਤੇ ਨਾਲ ਹੀ ਨਾਲ ਇੱਥੇ ਜੋ ਹੈ ਪੂਰੀ ਜਾਂਚ ਦੇ ਹੁਕਮ ਜੋ ਹੈ ਉਹ ਦਿੱਤੇ ਗਏ ਨੇ। ਸੋ ਦੱਸਦੇ ਕਿ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੀ ਫਾਰਮਾ ਕੰਪਨੀਆਂ ਨੇ ਜੋ ਕਿ ਇਹ ਦਵਾਈਆਂ ਬਣਾ ਰਹੀਆਂ ਸੀ, ਜੋ ਸੈਂਪਲ ਫੇਲ ਪਾਏ ਗਏ, ਉਹ ਵੀ ਹੁਣ ਜਾਂਚ ਦੇ ਘੇਰੇ ਦੇ ਵਿੱਚ ਆਉਣਗੀਆਂ। ਉਹਨਾਂ ਦੇ ਦੱਸਦੇ ਕਿ ਫਾਰਮਾ ਕੰਪਨੀਆਂ ਦੇ ਵਿੱਚ ਹੁਣ ਡਰੱਗ ਇੰਸਪੈਕਟਰ ਜਾਣਗੇ ਤੇ ਦਵਾਈਆਂ ਦੀ ਜਾਂਚ ਜਿਹੜੀ ਹੈ ਕੀਤੀ ਜਾਵੇਗੀ। ਤੁਹਾਨੂੰ ਦੱਸਦੇ ਕਿ ਦਰਦ, ਕੈਲਸ਼ੀਅਮ, ਐਂਟੀਬਾਇਓਟਿਕ, ਅਸਥਮਾ ਤੇ ਬੀਪੀ ਵਰਗੀਆਂ ਦਵਾਈਆਂ ਜੋ ਹੈ ਇਹਨਾਂ ਦੇ ਵਿੱਚ ਸ਼ਾਮਿਲ ਨੇ ਗਿਆਰਾਂ ਦਵਾਈਆਂ ਦੇ ਵਿੱਚ, ਜਿਨ੍ਹਾਂ ਦੀ ਗੁਣਵੱਤਾ ਜਾਂਚ ਜਿਹੜੀ ਹੈ ਉਹ ਸੈਂਪਲ ਫੇਲ ਪਾਏ ਗਏ ਨੇ। ਸੋ ਇਹ ਵੱਡੀ ਤੇ ਅਹਿਮ ਖਬਰ ਹੈ ਕਿਉਂਕਿ ਦੱਸਦੇ ਕਿ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਕਾਫੀ ਲੋਕ ਨੇ ਜੋ ਕਿ ਯੂਜ਼ ਕਰਦੇ ਨੇ ਇਹਨਾਂ ਦਵਾਈਆਂ ਨੂੰ, ਵਰਤੋਂ ਕਰਦੇ ਨੇ ਇਹਨਾਂ ਦਵਾਈਆਂ ਦੀ, ਫਿਰ ਚਾਹੇ ਦਰਦ ਦੀ ਦਵਾਈ ਦੀ ਗੱਲ ਕਰ ਲਈਏ ਜਾਂ ਫਿਰ ਸ਼ੂਗਰ ਦੀ ਦਵਾਈ ਦੀ ਗੱਲ ਕਰੀਏ ਜਾਂ ਆਪਾਂ ਹੋਰਾਂ ਦਵਾਈਆਂ ਦੀ ਗੱਲ ਕਰੀਏ, ਐਂਟੀਬਾਇਓਟਿਕ ਬਹੁਤ ਸਾਰੇ ਲੋਕ ਖਾਂਦੇ ਨੇ। ਸੋ ਅਜਿਹੀਆਂ ਦਵਾਈਆਂ ਦੇ ਗੁਣਵੱਤਾ ਜਾਂਚ ਜੋ ਹੈ ਉਸਦੇ ਸੈਂਪਲ ਫੇਲ ਪਾਏ ਗਏ ਨੇ। ਸੋ ਕਿਤੇ ਨਾ ਕਿਤੇ ਕਾਫੀ ਇਹ ਜਿਹੜੀ ਚਿੰਤਾਜਨਕ ਸਥਿਤੀ ਜਿਹੜੀ ਇਸ ਵੇਲੇ ਬਣੀ ਹੋਈ ਹੈ। ਸੋ ਇੱਕ ਵਾਰੀ ਤੁਹਾਡੇ ਨਾਲ ਉਹ ਪੂਰੀ ਜਾਣਕਾਰੀ ਸਾਂਝੀ ਕਰ ਦਿੰਨੇ ਆ ਕਿ ਜਿਹੜੀਆਂ ਗਿਆਰਾਂ ਦਵਾਈਆਂ ਫੇਲ ਪਾਈਆਂ ਗਈਆਂ ਗੁਣਵੱਤਾ ਜਾਂਚ ਦੇ ਵਿੱਚ, ਉਹ ਦੱਸਦੇ ਕਿ ਉਹ ਉਹਨਾਂ ਦੇ ਕੀ ਕੀ ਨਾਮ ਨੇ। ਤਾਂ ਏਜ਼ਨ ਵੀਹ ਦੱਸਿਆ ਜਾ ਰਿਹਾ ਹੈ, ਰੈਬੇਪ੍ਰਾਜ਼ੋਲ ਟੈਬਲੇਟਸ ਆਈਪੀ, ਇਹ ਜਿਹੜੀ ਹੈ ਫੇਲ ਪਾਈ ਗਈ ਹੈ। ਦੱਸਦੇ ਕਿ ਇਹ ਜਿਹੜਾ ਪੇਟ ਦੀ ਐਸਿਡਿਟੀ ਦਾ ਕੰਮ ਕਰਦੀ ਹੈ, ਐਸਿਡਿਟੀ ਖਤਮ ਕਰਨ ਨੂੰ, ਸੋ ਇਹ ਦਵਾਈ ਫੇਲ ਪਾਈ ਗਈ ਹੈ। ਪੈਂਜੋਲ ਚਾਲੀ ਟੈਬਲੇਟਸ ਪੈਂਟੋਪ੍ਰਾਜ਼ੋਲ ਗੈਸਟ੍ਰੋ ਰੈਸਿਸਟੈਂਟ, ਇਹ ਵੀ ਦਵਾਈ ਫੇਲ ਪਾਈ ਗਈ ਹੈ ਗੁਣਵੱਤਾ ਜਾਂਚ ਦੇ ਵਿੱਚ। ਤੇ ਇਸੇ ਤਰੀਕੇ ਦੇ ਨਾਲ ਹੋਰ ਦਵਾਈਆਂ ਨੇ ਜੋ ਕਿ ਦਰਦ ਦੇ ਵਿੱਚ, ਬੁਖਾਰ ਦੇ ਵਿੱਚ ਜਾਂ ਫਿਰ ਤੁਸੀਂ ਸ਼ੂਗਰ ਦੇ ਮਰੀਜ਼ ਹੋ ਤਾਂ ਇਹ ਇਸਤੇਮਾਲ ਕਰਦੇ ਹੋ, ਸੋ ਇਹ ਉਹ ਸਾਰੀਆਂ ਦਵਾਈਆਂ ਨੇ ਜੋ ਕਿ ਗੁਣਵੱਤਾ ਜਾਂਚ ਦੇ ਵਿੱਚ ਫੇਲ ਪਾਈਆਂ ਗਈਆਂ ਨੇ। ਤੇ ਹੁਣ Central Drugs Standard Control Organisation ਦੇ ਵੱਲੋਂ ਦੱਸਦੇ ਕਿ ਇਹਨਾਂ ਦਵਾਈਆਂ ਨੂੰ ਲੈ ਕੇ ਜਿਹੜਾ ਹੈ ਹੁਕਮ ਜਾਰੀ ਕੀਤੇ ਗਏ ਨੇ ਕਿ ਇਹਨਾਂ ਨੂੰ ਸਟੋਰਸ ਦੇ ਵਿੱਚੋਂ, ਮੈਡੀਕਲ ਸਟੋਰਸ ਦੇ ਵਿੱਚੋਂ ਹਟਾਇਆ ਜਾਵੇ ਤੇ ਜਿਹੜੀ ਫਾਰਮਾ ਕੰਪਨੀਆਂ ਇਹਨਾਂ ਦਵਾਈਆਂ ਨੂੰ ਬਣਾ ਰਹੀਆਂ ਨੇ ਉੱਥੇ ਵੀ ਜੋ ਹੈ ਡਰੱਗ ਇੰਸਪੈਕਟਰ ਹੁਣ ਜਾਂਚ ਦੇ ਲਈ ਭੇਜੇ ਜਾਣ।